ਅੱਜ ਕ੍ਰਿਸਮਸ ਦੇ ਮੌਕੇ ਤੇ ਕੈਥੋਲਿਕ ਚਰਚ ਫਤਿਹਗੜ੍ਹ ਚੂੜੀਆਂ ਵਿਖੇ ਅ, ਸਾਬਕਾ ਮੰਤਰੀ ਅਤੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨਤਮਸਤਕ ਹੋਣ ਲਈ ਪਹੁੰਚੇ ਤੇ ਇਸ ਮੌਕੇ ਉਹਨਾਂ ਨੇ ਫਾਦਰ ਜੋਨੀ ਅਤੇ ਆਪਣੇ ਸਾਥੀਆਂ ਨਾਲ ਕੇਕ ਕੱਟ ਕੇ ਅ, ਕ੍ਰਿਸਮਸ ਸੈਲੀਬ੍ਰੇਟ ਕੀਤਾ। ਗੱਲਬਾਤ ਕਰਦੇ ਹਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਫਾਦਰ ਜੋਨੀ ਅਤੇ ਜਿਹੜੇ ਨਾਲ ਉਹਨਾਂ ਦੇ ਸਾਥੀ ਨੇ ਤੇ ਕ- ਰੋਸ਼ਨ ਜੋਸਫ ਨਾਲ।
ਮੈਂ ਆਪਣੇ ਕ੍ਰਿਸਚਨ ਵੀਰਾਂ ਨੂੰ ਅੱਜ ਦੇ ਇਤਿਹਾਸਕ ਤੇ ਪਵਿੱਤਰ ਦਿਨ ਤੇ ਸਭ ਨੂੰ ਵਧਾਈ ਦੇਣ ਆਇਆ। ਫਾਦਰ ਸਾਹਿਬ ਨੂੰ ਮਿਲਿਆ, ਵਧਾਈ ਦਿੱਤੀ ਹੈ। ਅੱਜ ਕ੍ਰਾਈਸਟ ਦਾ ਜਨਮ ਦਿਨ ਆ। ਸਾਰੀ ਦੁਨੀਆ 'ਚ ਇਹ ਦਿਨ ਬੜਾ ਮਨਾਇਆ ਜਾਂਦਾ, ਜਿਹਨੂੰ ਵੱਡਾ ਦਿਨ ਕਹਿੰਦੇ ਨੇ। ਸੋ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਜੋ ਕ੍ਰਾਈਸਟ ਦੀ ਇੱਕ ਸੁਨੇਹਾ ਦੇ ਕੇ, ਇੱਕ ਮੈਸੇਜ ਦੇ ਕੇ ਵੀ ਨਫ਼ਰਤ ਕਿਸੇ ਨਾਲ ਨਹੀਂ, ਪਿਆਰ ਸਭ ਨਾਲ। ਅੱਜ ਖਾਸ ਲੋੜ ਹੈ ਹਿੰਦੁਸਤਾਨ 'ਚ ਨਫ਼ਰਤ ਨੂੰ ਘਟਾਉਣ ਦੀ ਤੇ ਪਿਆਰ ਨੂੰ ਵਧਾਉਣ ਦੀ। ਸੋ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਵੀ ਇਸ ਰਾਹ ਤੇ ਚੱਲੀਏ ਤੇ ਪੰਜਾਬ 'ਚ ਸਾਡੇ ਸੁੱਖ ਸ਼ਾਂਤੀ ਵਰਤੇ ਤੇ ਸਾਰੇ ਇੱਕ ਦੂਜੇ ਨੂੰ ਪਿਆਰ ਕਰੀਏ। ਸੋ ਸਾਰੇ ਕ੍ਰਿਸਚਨ ਵੀਰਾਂ ਨੂੰ, ਖਾਸ ਕਰਕੇ ਫਾਦਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਤੇ ਇਹ ਦਿਨ ਇਤਿਹਾਸਕ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ ਤੇ ਸਭ ਸੁਖੀ ਵਸਣ।
ਇਹ ਸਾਰੇ ਦੁਨੀਆ ਦੇ ਨਾਲ ਮਿਲ ਕਰ ਅਸੀਂ ਵੀ ਇੱਥੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਾਡੇ ਐਮਐਲਏ ਸਾਹਿਬ ਸਾਡੇ ਕੋਲ ਆਏ, ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਦਾ ਮੁਬਾਰਕਬਾਦ ਆਖਣ ਵਾਸਤੇ। ਖੁਸ਼ੀ ਹੋਈ ਹੈ, ਇਹਨਾਂ ਸਾਰੇ ਸ਼ਹਿਰ ਦੇ ਨੁਮਾਇੰਦੇ ਸਾਰੇ ਇਕੱਠੇ ਹੋ ਕਰ ਆਇਆ ਹੈ। ਤੋ ਅਸੀਂ ਇਸੀ ਤਰ੍ਹਾਂ ਹੀ ਰਹੀਏ ਹਰ ਵਕਤ। ਪ੍ਰਭੂ ਦੀ ਮੈਸੇਜ ਵੀ ਹੋਈ ਹੈ, ਪਿਆਰ, ਮੁਹੱਬਤ, ਸ਼ਾਂਤੀ ਤੇ ਖੁਸ਼ਹਾਲੀ। ਉਸੇ ਤਰ੍ਹਾਂ ਅਸੀਂ ਸਾਰੇ ਮਿਲ ਕੇ ਰਹੀਏ ਤੇ ਹਰ ਇੱਕ ਦੇ ਭਲਾਈ ਲਈ ਕੰਮ ਕਰੀਏ।
ਅੱਜ ਅਸੀਂ ਅ, ਵੱਡੇ ਦਿਨ ਦੀ ਖੁਸ਼ੀ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ, ਜਦੋਂ ਸਾਡੇ ਵਿਚਕਾਰ, ਸਾਡੇ ਫਾਦਰ ਸਾਹਿਬ ਕੋਲ, ਸਾਡੀ ਕਮਿਊਨਿਟੀ ਦੇ ਵਿੱਚ, ਚਰਚ ਦੇ ਵਿੱਚ ਸਾਡੇ ਬਹੁਤ ਮਾਨਯੋਗ ਸਾਡੇ ਨੁਮਾਇੰਦੇ ਮੰਤਰੀ ਅ, ਬਾਜਵਾ ਸਾਹਿਬ ਪਹੁੰਚੇ ਨੇ ਔਰ ਸ਼ਹਿਰ ਦੇ ਪ੍ਰਧਾਨ ਜੀ ਔਰ ਸਾਰੇ ਕੌਂਸਲਰ ਪਹੁੰਚੇ ਨੇ। ਇਹ ਇੱਕ ਬੜਾ ਵੱਡਾ ਸੁਨੇਹਾ ਹੈ ਜੋ ਪ੍ਰਭੂ ਸਾਨੂੰ ਦਿੰਦੇ ਹਨ ਕਿ ਸਾਨੂੰ ਮਿਲ ਜੁਲ ਕੇ ਮਾਨਵਤਾ ਵਾਸਤੇ ਸਾਨੂੰ ਅੱਗੇ ਵਧਣਾ ਚਾਹੀਦਾ ਔਰ ਪਿਆਰ, ਮੁਹੱਬਤ, ਸ਼ਾਂਤੀ ਔਰ ਸਾਰਾ ਸਮਾਜ ਇੱਕ ਤਰਫਾ ਹੋ ਕੇ ਸਾਨੂੰ ਚੱਲਣਾ ਚਾਹੀਦਾ, ਤਾਂ ਜੋ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਬੁਰਾਈ ਜਿਹੜੀ ਹੈ ਉਹ ਘਰ ਨਾ ਕਰ ਸਕੇ। ਔਰ ਮੈਂ ਇਸ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਖਾਸ ਤੌਰ ਤੇ ਫਾਦਰ ਜੋਨੀ ਜੀ ਨੂੰ ਔਰ ਬਾਜਵਾ ਸਾਹਿਬ ਨੂੰ ਔਰ ਸਾਰੇ ਪ੍ਰਧਾਨ ਸਾਹਿਬਾਨ ਔਰ ਕੌਂਸਲਰ ਸਾਹਿਬਾਨ ਨੂੰ ਬਹੁਤ ਬਹੁਤ ਧੰਨਵਾਦ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਸਾਡੇ ਬੜੇ ਹੀ ਆਦਰਯੋਗ ਬਾਜਵਾ ਸਾਹਿਬ, ਜੋ ਵੀ ਹਰ ਸਾਲ ਸਾਡੇ ਨਾਲ ਕ੍ਰਿਸਮਸ ਮਨਾਉਂਦੇ ਆ ਤੇ ਇਸ ਸਾਲ ਵੀ ਇਹ ਸਾਡੇ ਕੋਲ ਇਹਨਾਂ ਨੇ ਹਾਜ਼ਰੀ ਭਰੀ ਹੈ ਤੇ ਅਸੀਂ ਇਹਨਾਂ ਦਾ, ਇਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਸਾਡੇ ਬਹੁਤ ਹੀ ਅ, ਪਿਆਰੇ ਪ੍ਰਧਾਨ ਜੀ ਸਾਡੇ ਲਾਲ ਜੀ ਵੀ ਸਾਡੇ ਨਾਲ ਤੇ ਸਾਡੇ ਕੋਲ ਪਹੁੰਚੇ ਆ, ਅਸੀਂ ਬਹੁਤ ਧੰਨਵਾਦ ਕਰਦੇ ਆ। ਤੋ ਅੱਜ ਸਾਰੀ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਵੱਡੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਕਿਉਂਕਿ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲਾਂ ਪ੍ਰਭੂ ਯਿਸੂ ਮਸੀਹ ਜੀ ਇਸ ਸੰਸਾਰ ਦੇ ਵਿੱਚ ਆਏ, ਜਿਨ੍ਹਾਂ ਨੇ ਜਨਮ ਲਿਆ। ਤੋ ਉਹਨਾਂ ਦੇ ਅੱਜ ਖੁਸ਼ੀ ਦੇ ਅੰਦਰ ਸਾਰੀ ਦੁਨੀਆ ਦੇ ਵਿੱਚ ਹੀ ਕ੍ਰਿਸਮਸ ਮਨਾਇਆ ਜਾ ਰਿਹਾ। ਤੋ ਅਸੀਂ ਵੀ ਸਾਰੇ ਮਨਾ ਰਹੇ ਆ, ਸਾਰੀ ਦੁਨੀਆ ਮਨਾ ਰਹੀ ਹੈ, ਸਾਰੇ ਵਰਲਡ ਦੇ ਵਿੱਚ ਹੀ ਪ੍ਰਭੂ ਯਿਸੂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਹ ਕਿਉਂ ਮਨਾਇਆ ਜਾ ਰਿਹਾ ਹੈ? ਇੱਕ ਬਹੁਤ ਹੀ ਵੱਡੀ ਖੁਸ਼ੀ ਦੀ ਖਬਰ ਹੈ, ਕਿਉਂਕਿ ਯਿਸੂ ਮਸੀਹ ਇਨਸਾਨ ਦੇ ਪਾਪਾਂ ਦੇ ਲਈ ਇਸ ਸੰਸਾਰ ਵਿੱਚ ਆਏ। ਉਹਨਾਂ ਨੇ ਕਿਸੇ ਧਰਮ ਜਾਂ ਕਿਸੇ ਮਜ਼ਹਬ ਜਾਂ ਕਿਸੇ ਕੌਮ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਇਸ ਸੰਸਾਰ ਦੇ ਵਿੱਚ ਹਰ ਧਰਮ ਨੂੰ ਆਪਣੇ ਨਾਲ ਜੋੜਿਆ ਹੈ ਔਰ ਉਹਨਾਂ ਨੇ ਇਸ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਹੈ। ਤੋ ਅੱਜ ਵੀ ਸਾਰੀ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ। ਤੋ ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਕਿਸੇ ਮਜ਼ਹਬ ਦੇ ਖਿਲਾਫ ਨਹੀਂ, ਸਿਰਫ ਯਿਸੂ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਤੇ ਮੁਬਾਰਕਬਾਦਾਂ ਦਿੱਤੀਆਂ ਜਾ ਰਹੀਆਂ। ਤੋ ਅਸੀਂ ਵੀ ਆਪਣੇ ਚਰਚ ਵੱਲੋਂ ਔਰ ਆਪਣੇ ਚਰਚ ਆਗੂਆਂ ਵੱਲੋਂ ਔਰ ਬਾਜਵਾ ਸਾਹਿਬ ਵੱਲੋਂ ਅਸੀਂ ਸਾਰਿਆਂ ਨੂੰ ਪ੍ਰਭੂ ਯਿਸੂ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਇਸੇ ਤਰ੍ਹਾਂ ਪ੍ਰਭੂ ਦੇ ਪਿਆਰ ਵਿੱਚ ਵਧਦੇ ਜਾਓ ਤੇ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਸਾਰੇ ਮਿਲ ਕੇ ਪ੍ਰਭੂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਰਹੀਏ। ਜੈ ਮਸੀਹ ਦੀ, ਧੰਨਵਾਦ ਜੀ।